ਸਭਰਾਂ। ਪਿੰਡ ਜੋਤੀ ਸ਼ਾਹ ਵਿਖੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਗੋਰਾ ਨੇ ਪੋਰੇ ਪਾਉਣ ਦੀ ਕੀਤੀ ਸ਼ੁਰੂਆਤ। ਇਸ ਮੌਕੇ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਵੀਰ ਜੀ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੋਰਾ, ਜੋਤੀ ਸ਼ਾਹ ਜੀ।
ਆੜਾ ਕੰਮ ਦੀ ਸ਼ੁਰੂਆਤ ਕੀਤੀ ਗਈ ਆ ਪੂਰੇ ਪਾਉਣ ਦੀ, ਕੀ ਕਹਿਣਾ ਚਾਹੋਗੇ?
ਵੇਖੋ ਹੈਪੀ ਜੀ, ਇਹ ਨਾ ਸਾਡੇ ਗੇਟ ਤੇ, ਜੋਤੀ ਸ਼ਾਹ ਸਭਰਾ ਗੇਟ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਵਿੱਚ ਬਹੁਤ ਵੱਡਾ ਮੇਲਾ ਜਿਹੜਾ ਤੁਹਾਨੂੰ ਪਤਾ ਹਰ ਸਾਲ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਇੱਥੇ ਜ਼ਿਆਦਾ 100 ਤੋਂ ਪਲੱਸ ਜਿਹੜੇ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕਰਵਾ ਕੇ ਉਹਨਾਂ ਦਾ ਭੋਗ ਪਾਇਆ ਜਾਂਦਾ ਹੈ। 10 ਦਿਨ ਲਗਾਤਾਰ ਇੱਥੇ ਮੇਲਾ ਚੱਲਦਾ ਹੈ ਜੀ।
ਜੀ।
ਉਸ ਦੇ ਮੇਲੇ ਦੇ ਵਿੱਚ ਇੱਥੇ ਮੰਨ ਲਓ ਸੰਗਤ ਵੀ ਆਉਂਦੀ ਆ, ਲੰਗਰ ਵੀ ਪੱਕਦਾ ਏ, ਬਰਤਨ ਵੀ ਸਾਫ਼ ਹੁੰਦੇ ਆ। ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀਗੀ, ਪ੍ਰੋਬਲਮ ਆਉਂਦੀ ਸੀ, ਪਾਣੀ ਕਿਸੇ ਬੰਨੇ ਨਿਕਾਸ ਨਹੀਂ ਹੈਗਾ ਸੀ। ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ ਅਤੇ ਚੇਅਰਮੈਨ ਸਾਹਿਬ ਦਿਲਬਾਗ ਸਿੰਘ ਪੀਏ ਸਾਹਿਬ ਨੂੰ ਇੱਕ ਬੇਨਤੀ ਕੀਤੀ ਸੀ। ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕਰਕੇ 820 ਫੁੱਟ ਲੰਮਾ ਸੀਵਰੇਜ ਪਾ ਕੇ ਪਾਣੀ ਦੀ ਨਿਕਾਸੀ ਕੀਤੀ ਜਾ ਰਹੀ ਹੈ ਜੀ।
ਕਿਹੜੀ ਜਗ੍ਹਾ ਤੋਂ ਸ਼ੁਰੂ ਹੋਏ? ਬਾਬੇ ਇਸ ਸਭਰਾਂ ਵਾਲੇ ਮੋੜ ਤੋਂ ਸ਼ੁਰੂ ਕੀਤਾ ਹੈ?
ਹਾਂਜੀ, ਸਭਰਾ ਗੇਟ ਦੇ ਉੱਪਰ ਆਪਣੇ ਜਿੱਥੇ ਮੇਲੇ ਕਰਵਾਇਆ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ, ਉੱਥੋਂ ਬਾਬੇ ਦੇ ਜਿੱਥੇ ਆਰੰਭ ਕਰਵਾਈ ਦੇ ਅਖੰਡ ਪਾਠ ਸਾਹਿਬ, ਉੱਥੋਂ ਲੈ ਕੇ ਰੋਹੀ ਤੱਕ 820 ਫੁੱਟ ਲੰਮਾ ਜਗ੍ਹਾ ਬਣਦੀ ਹੈ, ਜਿਹਦੇ ਵਿੱਚ ਸੀਵਰੇਜ ਪਾਇਆ ਜਾ ਰਿਹਾ ਜੀ।
ਹਾਂਜੀ। ਬਾਈ ਆਪਣਾ?
ਹਾਂਜੀ, ਕੁਲਵੰਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਆ ਪੂਰੇ?
ਹਾਂਜੀ, ਇਹ ਜਿਹੜਾ ਜੀ ਅੱਜ ਪੂਰੇ ਜਿਹੜੇ ਪੈ ਰਹੇ ਆ, ਇਹ ਬੜੇ ਚਿਰ ਦੀ ਮੰਗ ਸੀ ਵੀ ਪਾਣੀ ਦਾ ਜਿਹੜਾ ਨਿਕਾਸੀ ਹੋ ਸਕੇ, ਤੇ ਮੰਤਰੀ ਸਾਹਿਬ ਨੇ ਆਖੇ ਲੱਗ ਕੇ ਤੇ ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਜਿਹੜਾ ਆਪਣਾ ਵੀ ਇਹ ਕੰਮ ਸ਼ੁਰੂ ਕਰਤਾ।
ਹੂੰ। ਪ੍ਰਬੰਧਕ ਕਮੇਟੀ ਦੇ ਮੈਂਬਰ ਜੋ?
ਨਹੀਂ ਜੀ, ਸੇਵਾਦਾਰ।
ਸੇਵਾਦਾਰ ਜੋ।
ਸਾਡੇ ਜਿਹੜੇ ਮੁਖੀ ਆ ਉਹ ਸਾਡਾ ਬਾਬਾ ਸੂਰਤਾ ਹੋਆ ਆਪਣਾ ਜਥੇਦਾਰ।
ਹਾਂਜੀ। ਕਿੰਨੇ ਕੁ ਚਿਰ ਤੋਂ ਇਹ ਮੰਗ ਜਿਹੜੀ?
ਹਾਂਜੀ, ਇਹ ਜਦੋਂ ਤੋਂ ਆਪਣਾ ਤਕਰੀਬਨ ਵੀ ਮੇਲਾ ਲੱਗਦਾ ਉਦੋਂ ਮੰਗ ਵੀ ਪਾਣੀ ਦਾ ਜਿਹੜਾ ਵਾ ਝੋਨੇ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ।
ਕਿੰਨੇ ਕੁ ਚਿਰ ਤੋਂ ਮੰਗ ਜੀ? ਹਾਂਜੀ। ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਤੇ ਵੀ ਹਾਂਜੀ, ਮੁਸ਼ਕਲਾਂ ਤਾਂ ਫਿਰ ਵੀ ਜਦੋਂ ਆਪਣੇ ਸਾਰੇ ਆਪਣਾ ਤਕਰੀਬਨ ਲਾਗੇ ਬੰਨੇ ਆਪਣਾ ਵੀ ਸਾਰੇ ਅੱਗੇ ਝੋਨੇ ਵਾਲੇ, ਚਲੋ ਇੰਨੀ ਗੱਲ ਸਾਰੇ ਗੁਰੂ ਘਰ ਦਾ ਕਰਕੇ ਆਖੇ ਲੱਗਦੇ ਸੀ ਤੇ ਉਹਨਾਂ 'ਚ ਸਰਦਾ ਗਿਆ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ? ਹਾਂਜੀ।
ਹੁਣ ਫਿਰ ਜਦੋਂ ਇਹ ਕੀਤੀ ਗੱਲ, ਇਹ ਸਾਰੇ ਜਾਂਦੇ ਵੀ ਆਪਾਂ ਮੰਤਰੀ ਸਾਹਿਬ ਨੂੰ ਗੜੀ ਅਰਜ਼ੀ ਕਰੀਏ, ਆਪਣਾ ਪਾਈਪਲਾਈਨ ਪਵਾ ਦਈਏ। ਹਾਂਜੀ, ਬਹੁਤ ਵਧੀਆ ਕੰਮ ਕਰਾਇਆ ਨਾ
ਕੀ ਹੂੰ।
ਜਿਹੜਾ ਸਾਰਿਆਂ ਨੇ ਆਪਣਾ ਵੀ ਗੋਰੇ ਨੇ ਵੀ, ਸੰਦੀਪ ਨੇ ਵੀ ਵਿਚਾਰੇ ਨੇ ਇਹਨਾਂ ਸਾਰਿਆਂ ਜ਼ੋਰ ਲਾ ਕੇ ਤੇ ਆਪਣਾ ਵੀ ਇਹ ਸਿਰੇ ਕੰਮ ਸਿਰੇ ਚਾੜ੍ਹਨ ਲੱਗੇ ਆ।
ਸੰਦੀਪ ਸਿੰਘ ਜੋਤੀ ਸ਼ਾਹ ਤੋਂ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਆ ਪੂਰਿਆਂ ਦੀ ਸ਼ੁਰੂਆਤ ਕੀਤੀ ਗਈ ਹੈ?
ਬਹੁਤ ਬਹੁਤ ਧੰਨਵਾਦ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਤੇ ਨਾਲ ਚੇਅਰਮੈਨ ਦਿਲਬਾਗ ਸਿੰਘ ਜਾਂ ਸਾਡੇ ਪਿੰਡ ਦੇ ਜਿੰਨੇ ਪਤਵੰਤੇ ਸੱਜਣ, ਆਮ ਆਦਮੀ ਪਾਰਟੀ ਦੇ ਵਰਕਰ ਸਾਰਿਆਂ ਦਾ, ਪਿੰਡ ਸਭਰਾ ਦੇ, ਜੋਤੀ ਸ਼ਾਹ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਮਿਹਨਤ ਨੇ ਅੱਜ ਰੰਗ ਲਾਇਆ ਵਾ। ਜੋ ਸਾਡੀ ਬੜੀ ਚਿਰ ਦੀ ਪ੍ਰੋਬਲਮ ਤੁਰੀ ਆਉਂਦੀ ਸੀ, ਜੋ ਅਸੀਂ ਬਾਬਾ ਬੁੱਢਾ ਸਾਹਿਬ ਦੇ ਗੇਟ ਤੇ ਲੰਗਰ ਲੱਗਦੇ, ਜਿੱਦਾਂ ਗੋਰੇ ਨੇ ਦੱਸਿਆ ਵੀਰ ਨੇ ਵੀ 8-10 ਦਿਨ ਜੋਤੀ ਸ਼ਾਹ ਗੇਟ ਤੇ ਅਖੰਡ ਪਾਠ ਸਾਹਿਬ ਆਰੰਭ ਰਹਿੰਦੇ ਆ, ਤੇ ਉਹਦਾ ਕਰਕੇ ਫਿਰ ਜਿਹੜਾ ਵੇਸਟਿੰਗ ਪਾਣੀ ਸੀ ਉਹਦੀ ਬੜੀ ਪ੍ਰੋਬਲਮ ਆਉਂਦੀ ਸੀ। ਉਹ ਅੱਜ 820 ਕੁ ਫੁੱਟ ਦੇ ਲਗਭਗ ਉਹਦਾ ਸੀਵਰੇਜ ਪੈ ਰਿਹਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬੇਦਾਰ ਅੰਗਰੇਜ਼ ਸਿੰਘ, ਪਿੰਡ ਜੋਤੀ ਸ਼ਾਹ।
ਹਾਂਜੀ, ਅੜੇ ਪੋਰੇ ਪਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿੱਚ?
ਅੱਜ ਅਸੀਂ ਪਿੰਡ ਜੋਤੀ ਸ਼ਾਹ ਜੋ ਮੋੜ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜੋ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਇਸ ਵਾਰ ਵੀ ਬਹੁਤ ਹੀ ਵੱਡੇ ਪੱਧਰ ਤੇ ਜੋ ਮੇਲਾ ਮਨਾਇਆ ਜਾ ਰਿਹਾ ਹੈ। ਪਿਛਲੀ ਵਾਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਜੋ ਕਿ ਪਾਣੀ ਦੀ ਬਹੁਤ ਹੀ ਮੁਸ਼ਕਲ ਆਉਂਦੀ ਸੀ, ਅਸੀਂ ਟੈਂਕੀ ਦੀ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਇੱਕ ਹੀ ਬੇਨਤੀ ਦੇ ਉੱਤੇ ਸਾਨੂੰ ਟੈਂਕੀ ਲਿਆ ਕੇ ਦਿੱਤੀ। ਉਸ ਤੋਂ ਬਾਅਦ ਜੋ ਪਾਣੀ ਦੇ ਨਿਕਾਸ ਦੇ ਵਾਸਤੇ ਯਾਨੀ ਕਿ 6-7 ਕਿੱਲੇ ਜੋ ਆ ਗੇਟ ਦੇ ਉੱਪਰੋਂ ਰੋਈ ਆ, ਉਸ ਸਾਈਡ ਤੋਂ ਜੋ ਪੋਰਿਆਂ ਦੀ ਸੇਵਾ 820 ਫੁੱਟ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਨੂੰ ਜੋ ਆਮ ਆਦਮੀ ਪਾਰਟੀ ਪਿੰਡ ਜੋਤੀ ਸ਼ਾਹ ਗੁਰਪ੍ਰੀਤ ਸਿੰਘ ਗੋਰਾ ਉਹਨਾਂ ਦੀ ਪੂਰੀ ਟੀਮ ਨੇ ਔਰ ਕਮੇਟੀ ਦੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਕਮੇਟੀ ਜੋ ਉਹਨਾਂ ਨੇ ਵੀ ਸਾਰਿਆਂ ਨੇ ਹੀ ਬੇਨਤੀ ਕੀਤੀ ਤੇ ਉਹਨਾਂ ਨੇ ਜੋ ਪੋਰਿਆਂ ਦੀ ਸ਼ੁਰੂਆਤ ਅੱਜ ਹੋ ਚੁੱਕੀ ਆ। ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਉਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।